ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜੇਕਰ ਤੁਸੀਂ ਕੁੱਤੇ ਨੂੰ ਇਹ ਇੱਕ ਚੀਜ਼ ਖਵਾ ਦਿਓਗੇ ਤਾਂ ਸੱਤ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਜਿੰਨਾ ਪੈਸਾ ਚਾਹੋਗੇ ਓਨਾ ਪੈਸਾ ਤੁਹਾਨੂੰ ਮਿਲੇਗਾ। ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਵਿਹਲੇ ਬੈਠ ਕੇ ਪੈਸਾ ਖਾਣਗੀਆਂ, ਫਿਰ ਵੀ ਤੁਹਾਨੂੰ ਪੈਸੇ ਦੀ ਕਮੀ ਨਹੀਂ ਹੋਵੇਗੀ। ਤੁਹਾਨੂੰ ਇਸ ਮਹੀਨੇ ਦੇ ਵਿੱਚ ਕਿਸੇ ਵੀ ਦਿਨ ਚੁੱਪਚਾਪ ਇਹ ਛੋਟੀ ਜਿਹੀ ਚੀਜ਼ ਕੁੱਤੇ ਨੂੰ ਖਵਾਉਣੀ ਪਵੇਗੀ ਤੇ ਇਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਇੰਨੀ ਦਿਆਲੂ ਹੋ ਜਾਵੇਗੀ ਕਿ ਤੁਹਾਡੇ ਘਰ ਵਿੱਚ ਪੈਸੇ ਰੱਖਣ ਲਈ ਜਗ੍ਹਾ ਘੱਟ ਹੋ ਜਾਵੇਗੀ। ਤੁਹਾਨੂੰ ਇੰਨੀ ਦੌਲਤ ਮਿਲੇਗੀ ਕਿ ਤੁਸੀਂ ਇਸ ਨੂੰ ਸੰਭਾਲ ਨਹੀਂ ਸਕੋਗੇ। ਤੇ ਇਸ ਦੇ ਨਾਲ ਹੀ ਜੇਕਰ ਜ਼ਿੰਦਗੀ ਵਿੱਚ ਕੋਈ ਸਮੱਸਿਆ ਹੈ, ਜਿਵੇਂ ਕਿ ਕੋਈ ਗੰਭੀਰ ਬਿਮਾਰੀ ਹੈ, ਤਾਂ ਉਹ ਬਿਮਾਰੀ ਵੀ ਦੂਰ ਹੋ ਜਾਵੇਗੀ। ਜੇਕਰ ਪਰਿਵਾਰ ਦੀਆਂ ਸਮੱਸਿਆਵਾਂ ਨੇ ਤਾਂ ਉਹ ਸਮੱਸਿਆਵਾਂ ਵੀ ਦੂਰ ਹੋ ਜਾਣਗੀਆਂ। ਤੁਹਾਡਾ ਸਾਰਾ ਪਰਿਵਾਰ ਮਿਲ ਜੁਲ ਕੇ ਇਕੱਠੇ ਰਹਿਣਾ ਸ਼ੁਰੂ ਕਰ ਦੇਵੇਗਾ। ਜੇਕਰ ਕੋਈ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਤਾਂ ਉਹ ਦੁਸ਼ਮਣ ਵੀ ਤੁਹਾਡੇ ਤੋਂ ਤੁਹਾਡੇ ਸਾਹਮਣੇ ਗੋਡੇ ਟੇਕ ਜਾਵੇਗਾ। ਜੇਕਰ ਤੁਸੀਂ ਕਿਸੇ ਨਾਲ ਪਿਆਰ ਵਿੱਚ ਹੋ ਜਾਂ ਕਿਸੇ ਦਾ ਪਿਆਰ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਵਿਅਕਤੀ ਦਾ ਪਿਆਰ ਵੀ ਮਿਲੇਗਾ। ਉਹ ਤੁਹਾਡੇ ਪਿਆਰ ਵਿੱਚ ਇੰਨਾ ਜ਼ਿਆਦਾ ਪਾਗਲ ਹੋ ਜਾਵੇਗਾ ਕਿ ਤੁਹਾਡੇ ਪਿਆਰ ਨੂੰ ਪ੍ਰਾਪਤ ਕਰਨ ਦੇ ਲਈ ਭੀਖ ਮੰਗਦਾ ਤੁਹਾਡੇ ਕੋਲ ਆਵੇਗਾ, ਕਿਉਂਕਿ ਇਸ ਉਪਾਅ ਦੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੈ ਕਿ ਇਹ ਤੁਹਾਡੀ ਜ਼ਿੰਦਗੀ ਦੀ ਹਰ ਇੱਕ ਇੱਛਾ ਨੂੰ ਆਸਾਨੀ ਦੇ ਨਾਲ ਪੂਰਾ ਕਰ ਸਕਦਾ ਹੈ। ਜਿਸ ਵੀਡੀਓ ਦੀ ਤੁਸੀਂ ਕਈ ਦਿਨ ਤੋਂ ਤਲਾਸ਼ ਕਰ ਰਹੇ ਸੀ, ਉਹ ਆਖਿਰਕਾਰ ਅੱਜ ਤੁਹਾਡੇ ਸਾਹਮਣੇ ਆ ਗਈ ਹੈ। ਤੁਸੀਂ ਉਹ ਵੀਡੀਓ ਦੇਖ ਰਹੇ ਹੋ। ਇਹ ਵੀਡੀਓ ਤੁਹਾਡੀ ਕਿਸਮਤ ਨੂੰ ਜਗਾਉਣ ਵਾਲੀ ਹੈ, ਇਹ ਤੁਹਾਡੀ ਕਿਸਮਤ ਨੂੰ ਰੋਸ਼ਨ ਕਰਨ ਵਾਲੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਭਾਵੇਂ ਉਹ ਕਰਜ਼ੇ ਦੀ ਸਮੱਸਿਆ ਹੋਵੇ, ਤੁਸੀਂ ਦੌਲਤ ਦੀ ਲਾਲਸਾ ਕਰ ਰਹੇ ਹੋ, ਤੁਸੀਂ ਤੇ ਤੁਹਾਡੇ ਬੱਚੇ, ਤੁਹਾਡਾ ਪੂਰਾ ਪਰਿਵਾਰ ਹਰ ਇੱਕ ਚੀਜ਼ ਦੇ ਲਈ ਤਰਸ ਰਹੇ ਹੋ, ਕਿਉਂਕਿ ਤੁਹਾਡੇ ਕੋਲ ਕਾਫੀ ਪੈਸੇ ਨਹੀਂ। ਤੁਸੀਂ ਲੋਕਾਂ ਦੀ ਜ਼ਿੰਦਗੀ ਦੇਖਦੇ ਹੋ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੈ, ਉਹ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਐਸ਼ੋ ਆਰਾਮ ਦਾ ਆਨੰਦ ਮਾਣਦੇ ਨੇ, ਪਰ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਤਰਸ ਰਹੇ ਹੋ। ਪਰ ਹੁਣ ਬਹੁਤ ਹੋ ਗਿਆ। ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਮੇਰੇ ਤੇ ਵਿਸ਼ਵਾਸ ਕਰੋ, ਤੁਹਾਡੀ ਜ਼ਿੰਦਗੀ ਵੀ ਧਰਤੀ ਤੇ ਸਵਰਗ ਬਣ ਜਾਵੇਗੀ। ਤੁਸੀਂ ਜੋ ਵੀ ਮੰਗੋਗੇ ਉਹ ਤੁਹਾਨੂੰ ਮਿਲੇਗਾ, ਭਾਵੇਂ ਉਹ ਬੰਗਲਾ ਹੋਵੇ, ਕਾਰ ਹੋਵੇ, ਕਿਸੇ ਦਾ ਪਿਆਰ ਹੋਵੇ, ਤੁਹਾਨੂੰ ਸਭ ਕੁਝ ਮਿਲੇਗਾ। ਹਰ ਇੱਕ ਖੁਸ਼ੀ ਤੁਹਾਡੀ ਗੋਦ ਵਿੱਚ ਹੋਵੇਗੀ। ਅੰਧ ਵਿਸ਼ਵਾਸ ਫੈਲਾਉਣ ਦਾ ਕੰਮ ਸਾਡਾ ਨਹੀਂ ਹੈ।
ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਕੋਈ ਗੰਭੀਰ ਬਿਮਾਰੀ ਹੈ, ਉਹ ਕੁੱਤੇ ਨੂੰ ਸਿਰਫ ਇੱਕ ਛੋਟੀ ਜਿਹੀ ਚੀਜ਼ ਖਵਾਉਣ, ਤੁਹਾਡੀ ਸਭ ਤੋਂ ਗੰਭੀਰ ਸਮੱਸਿਆ ਦੂਰ ਹੋ ਜਾਵੇਗੀ, ਸਭ ਤੋਂ ਗੰਭੀਰ ਬਿਮਾਰੀ ਖਤਮ ਹੋ ਜਾਵੇਗੀ, ਉਹ ਵੀ ਕੁਝ ਹੀ ਦਿਨਾਂ ਵਿੱਚ ਤੁਹਾਡੇ ਸਾਰੇ ਦਰਦ ਦੂਰ ਹੋ ਜਾਣਗੇ। ਤੇ ਉਸ ਤੋਂ ਬਾਅਦ ਦੇ ਵਿੱਚ ਦੂਜੀ ਗੱਲ ਇਹ ਆਉਂਦੀ ਹੈ ਕਿ ਜੇਕਰ ਤੁਸੀਂ ਦੌਲਤ ਚਾਹੁੰਦੇ ਹੋ, ਜੇਕਰ ਤੁਹਾਨੂੰ ਦੌਲਤ ਨਾਲ ਜੁੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਹਨ, ਜੇਕਰ ਤੁਸੀਂ ਇੱਕ ਗਰੀਬ ਵਿਅਕਤੀ ਹੋ, ਜੇਕਰ ਉਹ ਦੌਲਤ ਚਾਹੁੰਦਾ ਏ, ਉਹ ਲੱਖਾਂ ਕਰੋੜਾਂ ਰੁਪਏ ਚਾਹੁੰਦਾ ਹੈ, ਤਾਂ ਉਸ ਨੂੰ ਇੱਕ ਛੋਟੀ ਜਿਹੀ ਚੀਜ਼ ਕੁੱਤੇ ਨੂੰ ਖਵਾਉਣੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਤੀਸਰੀ ਚੀਜ਼ ਦੀ, ਜੇਕਰ ਤੁਹਾਡਾ ਕੰਮ ਵਿਗੜਦਾ ਰਹਿੰਦਾ ਹੈ, ਜੇਕਰ ਤੁਸੀਂ ਆਪਣਾ ਕੰਮ ਵਾਰ-ਵਾਰ ਵਿਗਾੜਦੇ ਹੋ, ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਤੇ ਉਸ ਵਿੱਚ ਕੋਈ ਵਿਘਨ ਪੈਂਦਾ ਹੈ। ਤੇ ਚੌਥੀ ਚੀਜ਼ ਜਿਸ ਬਾਰੇ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਉਸ ਵਿਅਕਤੀ ਦੀ ਹੋਵੇਗੀ ਜਿਸ ਦੇ ਪਰਿਵਾਰ ਵਿੱਚ ਏਕਤਾ ਨਹੀਂ ਹੈ, ਜਾਂ ਉਹ ਵਿਅਕਤੀ ਜਿਸ ਦਾ ਘਰ ਵਿੱਚ ਮਨ ਨਹੀਂ ਲੱਗਦਾ। ਜੇਕਰ ਤੁਹਾਨੂੰ ਘਰੋਂ ਭੱਜਣ ਦਾ ਮਨ ਕਰਦਾ ਹੈ ਤਾਂ ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਉਹ ਚੀਜ਼ ਕੁੱਤੇ ਨੂੰ ਖਵਾਓਗੇ ਤਾਂ ਤੁਹਾਡੇ ਪਰਿਵਾਰ ਵਿੱਚ ਏਕਤਾ ਹੋਵੇਗੀ, ਪਰਿਵਾਰ ਦੇ ਸਾਰੇ ਲੋਕ ਇਕੱਠੇ ਰਹਿਣਗੇ, ਤੁਸੀਂ ਪਰਿਵਾਰ ਵਿੱਚ ਸ਼ਾਂਤੀ ਮਹਿਸੂਸ ਕਰੋਗੇ। ਇਸ ਤੋਂ ਇਲਾਵਾ ਜੇਕਰ ਪਰਿਵਾਰ ਦੇ ਵਿੱਚ ਕੋਈ ਸਮੱਸਿਆ ਹੈ, ਜੇਕਰ ਤੁਹਾਡੇ ਘਰ ਵਿੱਚ ਕੋਈ ਨਸ਼ੇ ਦਾ ਆਦੀ ਹੈ ਤਾਂ ਉਹ ਨਸ਼ੇ ਤੋਂ ਮੁਕਤ ਹੋ ਜਾਵੇਗਾ, ਪਰਿਵਾਰ ਦੇ ਲੋਕਾਂ ਨੂੰ ਬੁੱਧੀ ਮਿਲੇਗੀ, ਹਰ ਕੋਈ ਯੋਜਨਾਬੱਧ ਢੰਗ ਨਾਲ ਰਹਿਣ ਲੱਗ ਪਵੇਗਾ। ਤੇ ਇਸ ਤੋਂ ਇਲਾਵਾ ਕਰਜ਼ਾ ਮੁਕਤੀ ਬਾਰੇ, ਜਿਸ ਦੇ ਸਿਰ ਤੇ ਬਹੁਤ ਸਾਰਾ ਕਰਜ਼ਾ ਹੈ, ਜਿਸ ਦੇ ਸਿਰ ਤੇ ਲੱਖਾਂ ਕਰੋੜਾਂ ਰੁਪਏ ਦਾ ਕਰਜ਼ਾ ਹੈ, ਉਹ ਕਰਜ਼ੇ ਤੋਂ ਮੁਕਤੀ ਨਹੀਂ ਪਾ ਰਿਹਾ ਤੇ ਉਸ ਨਾਲ ਤੁਹਾਡਾ ਕਰਜ਼ਾ ਤੁਰੰਤ ਮੁਕਤ ਹੋ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ। ਤੇ ਛੇਵੀਂ ਚੀਜ਼ ਕੁੱਤੇ ਨੂੰ ਖਵਾਉਂਦਾ ਹੈ ਤਾਂ ਉਸ ਨੂੰ ਜ਼ਿੰਦਗੀ ਦੀ ਹਰ ਇੱਕ ਖੁਸ਼ੀ ਮਿਲੇਗੀ, ਭਾਵੇਂ ਉਹ ਭੌਤਿਕ ਖੁਸ਼ੀ ਹੋਵੇ ਜਾਂ ਸੰਸਾਰਿਕ। ਉਸ ਨੂੰ ਆਪਣਾ ਪਿਆਰ ਮਿਲੇਗਾ, ਉਸ ਨੂੰ ਆਪਣਾ ਪਿਆਰ ਮਿਲੇਗਾ। ਦੁਨੀਆ ਦੀ ਹਰ ਇੱਕ ਖੁਸ਼ੀ ਮਿਲੇਗੀ, ਭਾਵੇਂ ਉਹ ਦੌਲਤ ਹੋਵੇ, ਔਰਤ ਦੀ ਖੁਸ਼ੀ ਹੋਵੇ, ਬੱਚਿਆਂ ਦੀ ਖੁਸ਼ੀ ਹੋਵੇ, ਵਿਆਹ ਦੀ ਖੁਸ਼ੀ ਹੋਵੇ, ਤੁਹਾਨੂੰ ਸਭ ਕੁਝ ਮਿਲੇਗਾ। ਸੋ ਇਸੇ ਤਰੀਕੇ ਦੇ ਨਾਲ ਪਹਿਲੇ ਗੱਲ ਦੀ ਗੱਲ ਕਰਦੇ ਹਾਂ ਕਿ ਹਰ ਬਿਮਾਰੀ ਲਈ, ਜੇਕਰ ਤੁਹਾਨੂੰ ਕੋਈ ਗੰਭੀਰ ਬਿਮਾਰੀ ਹੈ ਜਾਂ ਤੁਹਾਡੇ ਘਰ ਵਿੱਚ ਕਿਸੇ ਨੂੰ ਗੰਭੀਰ ਬਿਮਾਰੀ ਹੈ ਤਾਂ ਕਰੋ ਇਹ ਉਪਾਅ। ਇਸ ਮਹੀਨੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ। ਜਦੋਂ ਤੁਸੀਂ ਇਹ ਵੀਡੀਓ ਦੇਖੋਗੇ, ਤੁਹਾਨੂੰ ਜੋ ਵੀ ਗੰਭੀਰ ਬਿਮਾਰੀ ਹੈ ਜਾਂ ਤੁਹਾਡੇ ਪਰਿਵਾਰ ਵਿੱਚ ਜੋ ਵੀ ਪਰਿਵਾਰਕ ਮੈਂਬਰ ਬਿਮਾਰ ਹੈ, ਉਹ ਤੁਰੰਤ ਦੂਰ ਹੋ ਜਾਵੇਗੀ ਬਿਮਾਰੀ ਤੇ ਡਾਕਟਰ ਵੀ ਕਹਿਣਗੇ ਕਿ ਚਮਤਕਾਰ ਕਿਵੇਂ ਹੋਇਆ। ਇਹ ਕਦੇ ਨਹੀਂ ਹੁੰਦਾ ਕਿ ਹਾਂ ਤਾਂ ਉਹ ਚੀਜ਼ ਕੀ ਹੈ। ਬਹੁਤ ਧਿਆਨ ਦੇ ਨਾਲ ਸੁਣੋ। ਦੇਖੋ, ਜੋ ਵੀ ਬਿਮਾਰ ਏ, ਮੰਨ ਲਓ ਜੇਕਰ ਤੁਹਾਨੂੰ ਕੋਈ ਬਿਮਾਰੀ ਹੈ ਜਾਂ ਫਿਰ ਤੁਹਾਡੇ ਪਰਿਵਾਰ ਵਿੱਚ ਕੋਈ ਬਿਮਾਰ ਹੈ, ਤਾਂ ਤੁਸੀਂ ਇਹ ਉਪਾਅ ਉਸ ਦੇ ਹੱਥਾਂ ਦੇ ਨਾਲ ਕਰਵਾਉਣਾ ਹੈ ਤਾਂ ਸਿਰਫ ਇਹ ਉਪਾਅ ਕੰਮ ਕਰੇਗਾ। ਉਪਾਅ ਕੀ ਹੈ, ਇਸ ਨੂੰ ਵੀ ਤੁਸੀਂ ਧਿਆਨ ਦੇ ਨਾਲ ਸੁਣੋ। ਜੋ ਵੀ ਵਿਅਕਤੀ ਬਿਮਾਰ ਹੈ, ਕਹਿਣ ਦਾ ਭਾਵ ਇਹ ਉਪਾਅ ਸ਼ਾਮ ਦੇ ਸਮੇਂ ਛੇ ਵਜੇ ਤੋਂ ਬਾਅਦ ਕਰੋ। ਧਿਆਨ ਨਾਲ ਸੁਣੋ, ਇਹ ਉਪਾਅ ਕੀ ਹੈ। ਤੁਹਾਨੂੰ ਇੱਕ ਰੋਟੀ ਲੈਣੀ ਹੈ, ਤੁਹਾਨੂੰ ਉਸ ਤੇ ਸਰ੍ਹੋਂ ਦਾ ਤੇਲ ਲਗਾਉਣਾ ਹੈ ਤੇ ਫਿਰ ਉਸ ਰੋਟੀ ਨੂੰ ਬਿਮਾਰ ਵਿਅਕਤੀ ਦੇ ਸਿਰ ਤੋਂ ਪੈਰਾਂ ਤੱਕ ਗਿਆਰਾਂ ਵਾਰ ਗੋਲਾਕਾਰ ਗਤੀ ਵਿੱਚ ਹਿਲਾਉਣਾ ਹੈ ਤੇ ਜਦੋਂ ਤੁਸੀਂ ਇਸ ਪ੍ਰਕਿਰਿਆ ਨੂੰ ਪੂਰੀ ਕਰਦੇ ਹੋ ਤਾਂ ਤੁਸੀਂ ਜਿਸ ਪਹਿਲੇ ਕੁੱਤੇ ਨੂੰ ਦੇਖੋਗੇ, ਤੁਹਾਨੂੰ ਉਸ ਨੂੰ ਕੁੱਤੇ ਨੂੰ ਖਵਾਉਣਾ ਹੈ। ਤੁਸੀਂ ਦੇਖੋਗੇ ਇਹ ਉਪਾਅ ਕਰਨ ਤੋਂ ਬਾਅਦ ਤੁਹਾਡੀ ਬਿਮਾਰੀ ਤੁਰੰਤ ਘੱਟ ਹੋਣੀ ਸ਼ੁਰੂ ਹੋ ਜਾਵੇਗੀ ਤੇ ਤੁਹਾਨੂੰ ਇਹ ਉਪਾਅ ਚੁੱਪਚਾਪ ਕਰਨਾ ਹੈ, ਤੁਹਾਨੂੰ ਕੁਝ ਵੀ ਬੋਲਣਾ ਨਹੀਂ। ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਸ਼ਾਂਤ ਮਾਹੌਲ ਹੋਣਾ ਚਾਹੀਦਾ, ਅਜਿਹਾ ਨਹੀਂ ਕਿ ਟੀਵੀ ਲੱਗਿਆ ਹੋਵੇ, ਕੋਈ ਗਾਣੇ ਸੁਣ ਰਿਹਾ ਹੋਵੇ। ਪੂਰੇ ਘਰ ਵਿੱਚ ਸ਼ਾਂਤ ਮਾਹੌਲ ਹੋਣਾ ਚਾਹੀਦਾ ਤੇ ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇੱਕਦਮ ਚੁੱਪ ਰਹੋ, ਕਿਸੇ ਨੂੰ ਕੁਝ ਨਾ ਕਹੋ ਤੇ ਨਾ ਹੀ ਆਪਣੇ ਘਰ ਦੇ ਲੋਕਾਂ ਨੂੰ ਕਿਸੇ ਨਾਲ ਗੱਲਬਾਤ ਕਰਨ ਦਿਓ। ਇਹ ਉਪਾਅ ਚੁੱਪਚਾਪ ਕਰਨਾ ਹੈ। ਤੁਹਾਨੂੰ ਬਸ ਇਹ ਧਿਆਨ ਰੱਖਣਾ ਹੋਵੇਗਾ ਕਿ ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਕੁਝ ਦਿਨਾਂ ਦੇ ਅੰਦਰ ਤੁਹਾਡੀ ਗੰਭੀਰਤਾ ਵੀ ਬਦਲਣੀ ਸ਼ੁਰੂ ਹੋ ਜਾਵੇਗੀ। ਉਮੀਦ ਹੈ ਕਿ ਤੁਹਾਨੂੰ ਇਹ ਉਪਾਅ ਸਮਝ ਆ ਗਿਆ ਹੋਵੇਗਾ। ਇਸੇ ਤਰੀਕੇ ਦੇ ਨਾਲ ਅਸੀਂ ਕੀੜੀਆਂ ਨੂੰ ਵੀ ਪੂਜਣਯੋਗ ਮੰਨਦੇ ਹਾਂ, ਇਸ ਲਈ ਅਸੀਂ ਕੀੜੀਆਂ ਦੀ ਵੀ ਪੂਜਾ ਕਰਦੇ ਹਾਂ। ਪਰ ਕਿਹਾ ਜਾਂਦਾ ਹੈ ਕਿ ਜੋ ਕੋਈ ਕੀੜੀਆਂ ਨੂੰ ਖੰਭ ਖੰਡ ਜਾਂ ਆਟੇ ਦੇ ਗੋਲੇ ਬਣਾ ਕੇ ਦਿੰਦਾ ਹੈ ਤਾਂ ਅਜਿਹਾ ਕਰਨ ਨਾਲ ਉਹ ਆਪਣੇ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਸਾਰੇ ਧਰਮਾਂ ਵਿੱਚ ਜਾਨਵਰਾਂ ਦੀ ਬਹੁਤ ਮਹੱਤਤਾ ਹੈ, ਇਸ ਲਈ ਤੁਹਾਨੂੰ ਆਪਣੇ ਮਨ ਵਿੱਚੋਂ ਇਹ ਸ਼ੱਕ ਦੂਰ ਕਰ ਦੇਣਾ ਚਾਹੀਦਾ ਹੈ ਕਿ ਜੇਕਰ ਅਸੀਂ ਕੁੱਤੇ ਨੂੰ ਕੁਝ ਦੇਵਾਂਗੇ ਤਾਂ ਮੇਰਾ ਪਤਾ ਨਹੀਂ ਕੀ ਹੀ ਬਣੇਗਾ। ਜੇਕਰ ਤੁਹਾਡਾ ਕੰਮ ਕਰਦੇ ਸਮੇਂ ਖਰਾਬ ਹੋ ਰਿਹਾ, ਤੁਹਾਨੂੰ ਕੋਈ ਵੀ ਕੰਮ ਆਸਾਨੀ ਨਾਲ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਹਰ ਵਾਰ ਕੋਈ ਨਾ ਕੋਈ ਰੁਕਾਵਟ ਆਉਂਦੀ ਹੈ। ਜਦੋਂ ਵੀ ਤੁਸੀਂ ਕੁਝ ਕਰਨ ਚਾਹੁੰਦੇ ਹੋ, ਵਿਚਕਾਰ ਕੋਈ ਰੁਕਾਵਟ ਆਉਂਦੀ ਹੈ, ਤੁਹਾਡਾ ਕੰਮ ਵਿਗਾੜ ਦਿੰਦੀ ਹੈ। ਇਹ ਹਮੇਸ਼ਾ ਹੁੰਦਾ ਹੈ। ਤਾਂ ਅਸੀਂ ਤੁਹਾਨੂੰ ਇਹ ਦੱਸ ਦਿੰਨੇ ਆ ਕਿ ਤੁਹਾਨੂੰ ਕੁੱਤੇ ਦੇ ਛੋਟੇ ਕਤੂਰਿਆਂ ਨੂੰ ਦੁੱਧ ਪਿਲਾਉਣਾ ਹੈ। ਤੁਸੀਂ ਉਹਨਾਂ ਨੂੰ ਗਾਂ ਦਾ ਦੁੱਧ ਵੀ ਪਿਲਾ ਸਕਦੇ ਹੋ, ਪਰ ਜਦੋਂ ਤੁਸੀਂ ਕੁੱਤੇ ਦੇ ਛੋਟੇ-ਛੋਟੇ ਕਤੂਰਿਆਂ ਨੂੰ ਦੁੱਧ ਪਿਲਾਓਗੇ ਤਾਂ ਸ਼ਨੀ ਦੇਵ ਦੀਆਂ ਅਸੀਸਾਂ ਤੁਹਾਡੇ ਤੇ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੇ ਕੰਮ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਤੁਸੀਂ ਇਹ ਉਪਾਅ ਹਫ਼ਤੇ ਦੇ ਵਿੱਚ ਘੱਟੋ ਘੱਟ ਚਾਰ ਜਾਂ ਪੰਜ ਵਾਰ ਕਰ ਸਕਦੇ ਹੋ, ਪਰ ਇਹ ਇੱਕ ਨਿਯਮ ਬਣਾਓ ਕਿ ਮੈਨੂੰ ਹਰ ਹਫ਼ਤੇ ਕਤੂਰਿਆਂ ਨੂੰ ਦੁੱਧ ਪਿਲਾਉਣਾ ਹੈ। ਜਦੋਂ ਤੁਸੀਂ ਇਸ ਨਿਯਮ ਨੂੰ ਅਪਣਾਉਂਦੇ ਹੋ ਤਾਂ ਤੁਸੀਂ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਚੰਗਾ ਬਦਲਾਅ ਆਵੇਗਾ। ਤੁਹਾਡੇ ਸਾਰੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਜਦੋਂ ਤੁਸੀਂ ਇਹ ਦੁੱਧ ਕਤੂਰਿਆਂ ਨੂੰ ਪਿਲਾਉਂਦੇ ਹੋ ਤਾਂ ਤੁਹਾਡੇ ਸਾਰੇ ਵਿਗੜੇ ਹੋਏ ਕੰਮ ਸਿੱਧ ਹੋ ਜਾਣਗੇ, ਕਿਉਂਕਿ ਜਦੋਂ ਸ਼ਨੀ ਭਾਰੀ ਹੁੰਦਾ ਹੈ ਤਾਂ ਵਿਅਕਤੀ ਦਾ ਕੰਮ ਵਿਗੜਨਾ ਸ਼ੁਰੂ ਹੋ ਜਾਂਦਾ ਹੈ ਤੇ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸ਼ਨੀ ਤੁਹਾਨੂੰ ਜੋ ਰੁਕਾਵਟਾਂ ਦੇ ਰਿਹਾ ਉਹ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਬਹੁਤ ਜ਼ਿਆਦਾ ਦੌਲਤ ਚਾਹੁੰਦੇ ਹੋ, ਤੁਹਾਨੂੰ ਬਹੁਤ ਸਾਰੀ ਦੌਲਤ ਦੀ, ਪੈਸੇ ਦੀ ਲੋੜ ਏ। ਜੇਕਰ ਤੁਸੀਂ ਗਰੀਬ ਹੋ, ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ, ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਉਪਾਅ ਕਰਨਾ ਤੁਹਾਨੂੰ ਚਾਹੀਦਾ। ਅੱਜ ਬਹੁਤ ਸਾਰੇ ਭਿਖਾਰੀ ਵੀ ਰਾਜਿਆਂ ਦੇ ਵਾਂਗ ਬੈਠੇ ਨੇ, ਜਿਨ੍ਹਾਂ ਦੇ ਕੋਲ ਪਹਿਲਾਂ ਖਾਣ ਦੇ ਲਈ ਪੈਸੇ ਵੀ ਨਹੀਂ ਸਨ। ਇਸ ਉਪਾਅ ਨੂੰ ਕਰਨ ਤੋਂ ਬਾਅਦ ਅੱਜ ਉਹ ਲੱਖਾਂ ਕਰੋੜਾਂ ਰੁਪਏ ਦੇ ਨਾਲ ਆਲੀਸ਼ਾਨ ਜ਼ਿੰਦਗੀ ਜੀ ਰਹੇ ਨੇ। ਇਹ ਹੱਲ ਦੀ ਮਹਿਮਾ ਇੰਨੀ ਹੈ ਕਿ ਜੇਕਰ ਤੁਸੀਂ ਧਿਆਨ ਦੇ ਨਾਲ ਸੁਣੋਗੇ ਤਾਂ ਤੁਹਾਡੇ ਲਈ ਬਹੁਤ ਪ੍ਰਭਾਵਸ਼ਾਲੀ ਸਾਬਤ ਹੋਵੇਗਾ। ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਸਵੇਰੇ ਜਲਦੀ ਉੱਠਣਾ ਪਵੇਗਾ ਤੇ ਉਸ ਤੋਂ ਬਾਅਦ ਤੁਸੀਂ ਭੋਲੇਨਾਥ ਜੀ ਦੇ ਮੰਦਰ ਜਾਓ। ਤੁਸੀਂ ਕਿਸੇ ਵੀ ਮੰਦਰ ਵਿੱਚ ਜਾ ਸਕਦੇ ਹੋ, ਜੋ ਤੁਹਾਡੇ ਸਭ ਤੋਂ ਨੇੜੇ ਉਸ ਮੰਦਰ ਵਿੱਚ ਜਾ ਸਕਦੇ ਹੋ। ਤੁਹਾਨੂੰ ਭਗਵਾਨ ਸ਼ਿਵ ਦੇ ਸ਼ਿਵਲਿੰਗ ਤੇ ਅਭਿਸ਼ੇਕ ਕਰਨ ਲਈ ਕਾਫੀ ਸਮੱਗਰੀ ਆਪਣੇ ਨਾਲ ਲੈ ਕੇ ਜਾਣੀ ਹੋਵੇਗੀ, ਜਿਵੇਂ ਕਿ ਪਾਣੀ, ਚੌਲ, ਅਕਸ਼ਤ, ਚੰਦਨ। ਤੁਹਾਨੂੰ ਭਗਵਾਨ ਸ਼ਿਵ ਦੇ ਸ਼ਿਵਲਿੰਗ ਤੇ ਚੜਾਉਣ ਦੇ ਲਈ ਇਹ ਸਾਰੀਆਂ ਸਮੱਗਰੀਆਂ ਲੈ ਕੇ ਜਾਣੀਆਂ ਚਾਹੀਦੀਆਂ ਨੇ, ਪਰ ਤੁਹਾਨੂੰ ਆਪਣੇ ਨਾਲ ਦੋ ਰੋਟੀਆਂ ਵੀ ਲੈ ਕੇ ਜਾਣੀਆਂ ਨੇ। ਤੁਹਾਨੂੰ ਸ਼ਿਵ ਨੂੰ ਸਹੀ ਢੰਗ ਨਾਲ ਅਭਿਸ਼ੇਕ ਕਰਨਾ ਹੈ, ਯਾਨੀ ਕਿ ਜਲ ਚੜਾਉਣਾ ਹੈ, ਚੰਦਨ ਲਗਾਓ।
ਚੌਲ ਚੜਾਓ। ਜਦੋਂ ਤੁਸੀਂ ਸ਼ਿਵ ਦੇ ਸ਼ਿਵਲਿੰਗ ਦੀ ਸਹੀ ਢੰਗ ਨਾਲ ਪੂਜਾ ਕਰ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਦੋ ਰੋਟੀਆਂ ਭਗਵਾਨ ਸ਼ਿਵ ਦੇ ਸ਼ਿਵਲਿੰਗ ਕੋਲ, ਕਹਿਣ ਦਾ ਭਾਵ ਸ਼ਿਵ ਦੇ ਸ਼ਿਵਲਿੰਗ ਦੇ ਕੋਲ ਰੱਖਣੀਆਂ ਨੇ। ਥੋੜ੍ਹੀ ਦੇਰ ਬੈਠੋ, ਇੱਕ ਮੰਤਰ ਬੋਲੋ, ਓਮ ਨਮঃ ਸ਼ਿਵਾਏ ਨਮः ਮੰਤਰ ਦਾ ਜਾਪ ਕਰੋ ਤੇ ਫਿਰ ਉਹਨਾਂ ਦੋ ਰੋਟੀਆਂ ਨੂੰ ਆਪਣੇ ਨਾਲ ਉਸ ਦਿਸ਼ਾ ਦੇ ਵੱਲ ਲੈ ਜਾਓ ਜਿਸ ਦਿਸ਼ਾ ਵਿੱਚ ਤੁਸੀਂ ਵਾਪਸ ਜਾਂਦੇ ਹੋ ਤੇ ਉਹਨਾਂ ਦੇ ਟੁਕੜੇ ਕਰ ਦਿਓ। ਉਹਨਾਂ ਰੋਟੀਆਂ ਨੂੰ ਮੰਦਰ ਦੇ ਬਾਹਰ ਪਹਿਲੇ ਕੁੱਤੇ ਨੂੰ ਖਵਾਓ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਤੁਹਾਡੀ ਵਿੱਤੀ ਸਥਿਤੀ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਪੈਸਾ ਬਹੁਤ ਤੇਜ਼ੀ ਦੇ ਨਾਲ ਆਉਣਾ ਸ਼ੁਰੂ ਹੋਵੇਗਾ। ਜੋ ਵਿਅਕਤੀ ਬੇਰੁਜ਼ਗਾਰ ਸੀ ਉਸ ਨੂੰ ਨੌਕਰੀ ਮਿਲ ਜਾਵੇਗੀ। ਜੇਕਰ ਕਾਰੋਬਾਰ ਠੀਕ ਨਹੀਂ ਚੱਲ ਰਿਹਾ ਸੀ ਤਾਂ ਕਾਰੋਬਾਰ ਤੇਜ਼ੀ ਨਾਲ ਚੱਲਣ ਲੱਗ ਪਵੇਗਾ। ਪੈਸਾ ਇੰਨਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਸੰਭਾਲ ਨਹੀਂ ਪਾਓਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਵੀ ਇਹ ਉਪਾਅ ਕਰਕੇ ਕੁੱਤੇ ਨੂੰ ਇਹ ਦੋ ਚੀਜ਼ਾਂ ਖਵਾਉਂਦੇ ਹੋ ਤਾਂ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ, ਤੁਸੀਂ ਬਣ ਜਾਓਗੇ ਕਰੋੜਪਤੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।